ਕਿਹੜੀ ਕਿਹੜੀ ਰਾਸ਼ੀ ਲਈ ਸਤੰਬਰ ਦਾ ਮਹੀਨਾ ਬੇਹੱਦ ਸ਼ੁਭ ਅਤੇ ਅਸ਼ੁਭ ਰਹੇਗਾ, ਅੱਜ ਆਪਾਂ ਇਸ ਗੱਲ ਕਰਾਂਗੇ। ਦੋਸਤੋ, ਸਤੰਬਰ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਹੈ। ਇਸ ਮਹੀਨੇ ਵਿੱਚ ਕਈ ਗ੍ਰਹਿ ਆਪਣੀ ਚਾਲ ਦੇ ਵਿੱਚ ਬਦਲਾਵ ਕਰਨ ਜਾ ਰਹੇ ਹਨ। ਅਜਿਹੇ ਵਿੱਚ ਰਾਸ਼ੀਆਂ ਉੱਤੇ ਵੀ ਕਿਸੇ ਨਾ ਕਿਸੇ ਰੂਪ ਵਿੱਚ ਇਸ ਦਾ ਪ੍ਰਭਾਵ ਦੇਖਣ ਨੂੰ ਮਿਲੇਗਾ। ਤਾਂ ਆਓ ਦੋਸਤੋ, ਜਾਣਦੇ ਹਾਂ ਕਿਹੜੀ ਰਾਸ਼ੀ ਦੇ ਲਈ ਇਹ ਸਤੰਬਰ ਦਾ ਮਹੀਨਾ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਰਹਿਣ ਵਾਲਾ ਹੈ। ਸਤੰਬਰ ਦਾ ਮਹੀਨਾ ਕਈ ਰਾਸ਼ੀਆਂ ਵਾਲੇ ਜਾਤਕਾਂ ਦਾ ਬਹੁਤ ਹੀ ਜ਼ਿਆਦਾ ਸ਼ੁਭ ਰਹਿਣ ਵਾਲਾ ਹੈ, ਕਿਉਂਕਿ ਇਸ ਮਹੀਨੇ ਵਿੱਚ ਕਈ ਰਾਸ਼ੀਆਂ ਵਾਲੇ ਲੋਕਾਂ ਨੂੰ ਕੰਮਕਾਰ ਦੇ ਖੇਤਰ ਵਿੱਚ ਵੱਡੀ ਸਫਲਤਾ ਪ੍ਰਾਪਤ ਹੋ ਸਕਦੀ ਹੈ। ਪਰ ਦੋਸਤੋ, ਕਈ ਰਾਸ਼ੀਆਂ ਵਾਲੇ ਜਾਤਕਾਂ ਦੇ ਲਈ ਇਹ ਸਤੰਬਰ ਦਾ ਮਹੀਨਾ ਪਰੇਸ਼ਾਨੀਆਂ ਦੇ ਨਾਲ ਵੀ ਭਰਿਆ ਰਹਿਣ ਵਾਲਾ ਹੈ। ਇਹ ਮਹੀਨਾ ਕੁਝ ਲੋਕਾਂ ਦੇ ਲਈ ਉਤਰਾਅ ਚੜ੍ਹਾਅ ਦੇ ਨਾਲ ਭਰਿਆ ਰਹੇਗਾ। ਇਸ ਮਹੀਨੇ ਵਿੱਚ ਕੁਝ ਰਾਸ਼ੀਆਂ ਵਾਲੇ ਜਾਤਕ ਪਰਿਵਾਰਕਾਂ ਸਮੱਸਿਆਵਾਂ ਨਾਲ ਉਲਝ ਸਕਦੇ ਹਨ, ਜਿਸ ਦੇ ਕਾਰਨ ਇਹ ਲੋਕ ਮਾਨਸਿਕ ਰੂਪ ਨਾਲ ਪਰੇਸ਼ਾਨ ਦਿਖਾਈ ਦੇਣਗੇ। ਤੁਹਾਡੇ ਦੁਸ਼ਮਣ ਤੁਹਾਡੇ ਉੱਤੇ ਕੋਈ ਵੀ ਆਰੋਪ ਲਗਾ ਸਕਦੇ ਹਨ, ਇਸ ਲਈ ਤੁਹਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਜ਼ਰੂਰ ਹੋਵੇਗੀ। ਸਮਾਜਿਕ, ਰਾਜਨੀਤਿਕ ਖੇਤਰਾਂ ਦੇ ਵਿੱਚੋਂ ਤੁਹਾਡੇ ਵਿਰੋਧੀ ਵਧਣ ਵਾਲੇ ਹਨ। ਇਸ ਮਹੀਨੇ ਵਿੱਚ ਕੁਝ ਰਾਸ਼ੀਆਂ ਵਾਲੇ ਲੋਕ ਵੱਡੀ ਯਾਤਰਾ ਉੱਤੇ ਜਾ ਸਕਦੇ ਹਨ, ਪਰ ਕੰਮ ਦੇ ਸਿਲਸਿਲੇ ਦੇ ਵਿੱਚ ਤੁਹਾਡੇ ਪਤਨੀ ਅਤੇ ਬੱਚਿਆਂ ਦੇ ਨਾਲ ਕੋਈ ਵੀ ਵਿਵਾਦ ਹੋ ਸਕਦਾ ਹੈ। ਇਹ ਰਾਸ਼ੀਆਂ ਵਾਲੇ ਲੋਕਾਂ ਨੂੰ ਇਸ ਸਤੰਬਰ ਮਹੀਨੇ ਵਿੱਚ ਤੁਹਾਨੂੰ ਕੋਈ ਵੱਡੇ ਕੰਮ ਦਾ ਆਫਰ ਵੀ ਜ਼ਰੂਰ ਮਿਲ ਸਕਦਾ ਹੈ, ਜਿਸ ਦੇ ਕਾਰਨ ਤੁਹਾਡੇ ਘਰ ਦੀ ਆਰਥਿਕ ਸਥਿਤੀ ਦੇ ਵਿੱਚ ਸੁਧਾਰ ਆਵੇਗਾ ਅਤੇ ਘਰ ਦੇ ਵਿੱਚ ਖੁਸ਼ਹਾਲੀ, ਸੁੱਖ ਸਮਰਿੱਧੀ ਵੀ ਬਣੀ ਰਹਵੇਗੀ। ਤੇ ਆਓ ਦੋਸਤੋ, ਜਾਣਦੇ ਹਾਂ ਕਿ ਕਿਹੜਾ ਰਾਸ਼ੀ ਵਾਲੇ ਜਾਤਕਾਂ ਦੀ ਕਿਸਮਤ ਸਤੰਬਰ ਦੇ ਮਹੀਨੇ ਵਿੱਚ ਖੁਸ਼ੀਆਂ ਲੈ ਕੇ ਆਉਣ ਵਾਲੀ ਹੈ ਅਤੇ ਕਿਹੜੇ ਲੋਕਾਂ ਦੀ ਕਿਸਮਤ ਵਿੱਚ ਦੁੱਖਾਂ ਦਾ ਪਹਾੜ ਵੀ ਟੁੱਟਣ ਵਾਲਾ ਹੈ। ਪਰ ਦੋਸਤੋ, ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਰਾਣੀ ਦੀ ਆਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਤੇ ਤੁਹਾਡੇ ਪਰਿਵਾਰ ਉੱਤੇ ਬਣਿਆ ਰਵੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ।
ਤਾਂ ਜੋ ਸਾਡੀਆਂ ਵੀਡੀਓ ਤੁਹਾਡੇ ਸਾਹਮਣੇ ਆਉਂਦੀਆਂ ਰਹਿਣ ਤੇ ਤੁਹਾਨੂੰ ਮਾੜੇ ਚੰਗੇ ਸਮੇਂ ਦਾ ਪਤਾ ਲੱਗਦਾ ਰਹੇ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਯਾਰਾਂ ਤੋਂ ਰਿਸ਼ਤੇਦਾਰਾਂ ਵਿੱਚ ਜ਼ਰੂਰ ਸ਼ੇਅਰ ਕਰੋ, ਤਾਂ ਜੋ ਇਸ ਚੰਗੀ ਜਾਣਕਾਰੀ ਤੋਂ ਕੋਈ ਵੀ ਵਿਅਕਤੀ ਵਾਂਝਾ ਨਾ ਰਹਿ ਸਕੇ। ਦੋਸਤੋ, ਕਮੈਂਟ ਬਾਕਸ ਵਿੱਚ ਜੈ ਦੇਵੀ ਲਕਸ਼ਮੀ ਮਾਂ ਬਿਲਕੁਲ ਨਾ ਭੁੱਲਣਾ ਅਤੇ ਦੋਸਤੋ, ਸਾਡੀ ਵੀਡੀਓ ਨੂੰ ਇੱਕ ਲਾਈਕ ਵੀ ਜ਼ਰੂਰ ਕਰ ਦੇਣਾ, ਕਿਉਂਕਿ ਤੁਹਾਡੀ ਇਹ ਇੱਕ ਲਾਈਕ ਸਾਡੀ ਅਗਲੀ ਵੀਡੀਓ ਬਣਾਉਣ ਦਾ ਬਹੁਤ ਹੀ ਜ਼ਿਆਦਾ ਉਤਸ਼ਾਹ ਵਧਾ ਹੈ। ਚਲੋ ਆਓ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਚਾਨਣਾ ਪਾਉਂਦੇ ਹਾਂ। ਤੁਲਾ, ਜਿਹੜੀ ਤੁਲਾ ਰਾਸ਼ੀ ਵਾਲੇ ਨੇ, ਤੁਲਾ ਰਾਸ਼ੀ ਵਾਲੇ ਲੋਕਾਂ ਨੂੰ ਸਤੰਬਰ ਦੇ ਮਹੀਨੇ ਦੇ ਸ਼ੁਰੂ ਦੇ ਵਿੱਚ ਬਹੁਤ ਹੀ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੈ। ਇਸ ਮਹੀਨੇ ਵਿੱਚ ਤੁਸੀਂ ਤਮਾਮ ਚੀਜ਼ਾਂ ਨੂੰ ਲੈ ਕੇ ਖੁਦ ਹੀ ਬੇਹੱਦ ਕਨਫਿਊਜ਼ ਹੋ ਸਕਦੇ ਹਨ। ਅਜਿਹੀ ਸਥਿਤੀ ਦੇ ਵਿੱਚ ਤੁਸੀਂ ਗਲਤ ਫੈਸਲਾ ਲੈਣ ਦੀ ਬਜਾਏ ਕਿਸੇ ਸ਼ੁਭ ਚਿੰਤਕਾਂ ਦੀ ਸਲਾਹ ਜ਼ਰੂਰ ਲਓ ਅਤੇ ਇਸ ਦੇ ਨਾਲ ਹੀ ਕੁਝ ਚੀਜ਼ਾਂ ਨੂੰ, ਕੰਮਾਂ ਨੂੰ ਪੈਂਡਿੰਗ ਰੱਖਣ ਦੀ ਗਲਤੀ ਭੁੱਲ ਕੇ ਵੀ ਨਾ ਕਰੋ। ਜੇਕਰ ਤੁਸੀਂ ਸਤੰਬਰ ਮਹੀਨੇ ਦੀ ਸ਼ੁਰੂਆਤ ਬਿਹਤਰ ਤਰੀਕੇ ਨਾਲ ਕਰਦੇ ਹੋ ਤਾਂ ਅਜਿਹਾ ਕਰਨ ਨਾਲ ਤੁਹਾਨੂੰ ਸਕਾਰਾਤਮਕ ਫਲ ਦੀ ਪ੍ਰਾਪਤੀ ਜ਼ਰੂਰ ਹੋਵੇਗੀ। ਜਿਹੜੇ ਲੋਕ ਬਿਜ਼ਨਸ ਦਾ ਕੰਮ ਕਰਨਾ ਚਾਹੁੰਦੇ ਹਨ, ਸਤੰਬਰ ਦੇ ਮਹੀਨੇ ਵਿੱਚ ਇਹਨਾਂ ਰਾਸ਼ੀ ਵਾਲੇ ਜਾਤਕਾਂ ਨੂੰ ਕਾਰੋਬਾਰ ਵਿੱਚ ਵੱਡਾ ਲਾਭ ਪ੍ਰਾਪਤ ਹੋ ਸਕਦਾ ਹੈ। ਜੇਕਰ ਤੁਸੀਂ ਕੋਈ ਤੀਰਥ ਯਾਤਰਾ ਕਰਨਾ ਚਾਹੁੰਦੇ ਹੋ ਤਾਂ ਤੁਹਾਡੀ ਉਹ ਯਾਤਰਾ ਬਹੁਤ ਹੀ ਜ਼ਿਆਦਾ ਸ਼ੁਭ ਰਹਿਣ ਵਾਲੀ ਹੈ, ਜਿਸ ਦਾ ਤੁਹਾਨੂੰ ਇੱਕ ਅਨਮੋਲ ਫਲ ਵੀ ਜ਼ਰੂਰ ਮਿਲਣ ਵਾਲਾ ਹੈ, ਜਿਸ ਦੇ ਕਾਰਨ ਸਾਡੀ ਹਰ ਮਨੋਕਾਮਨਾ ਪੂਰੀ ਹੋ ਸਕਦੀ ਹੈ। ਰੋਜੀ ਰੁਜ਼ਗਾਰ ਦੀ ਦ੍ਰਿਸ਼ਟੀ ਲਈ ਤੁਹਾਡੇ ਲਈ ਇਹ ਸਮਾਂ ਬਹੁਤ ਹੀ ਜ਼ਿਆਦਾ ਸ਼ੁਭ ਰਹਿਣ ਵਾਲਾ ਹੈ। ਇਸ ਮਹੀਨੇ ਦੇ ਦੌਰਾਨ ਤੁਸੀਂ ਆਪਣੇ ਸੀਨੀਅਰ ਦੀ ਸਲਾਹ ਦੇ ਦੌਰਾਨ ਕੋਈ ਬੜਾ ਕੰਮ ਕੱਢਣ ਦੇ ਵਿੱਚ ਕਾਮਯਾਬੀ ਹਾਸਲ ਕਰ ਸਕਦੇ ਹੋ, ਜਿਸ ਦੀ ਵਜ੍ਹਾ ਨਾਲ ਤੁਹਾਡੇ ਘਰ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਰਹੇਗਾ ਅਤੇ ਪਰਿਵਾਰਕ ਤਣਾਅ ਤੋਂ ਛੁਟਕਾਰਾ ਮਿਲੇਗਾ।
ਠੀਕ ਹੈ, ਇਹ ਤੁਲਾ ਰਾਸ਼ੀ ਵਾਲਿਆਂ ਦੇ ਲਈ ਸੀ ਸਭ ਕੁਛ। ਤੇ ਆਪਾਂ ਹੁਣ ਦੂਸਰੀ ਰਾਸ਼ੀ ਵੱਲ ਵਧਦੇ ਹਾਂ, ਜੋ ਕਿ ਹੈਗੀ ਹੈ ਕੁੰਭ ਰਾਸ਼ੀ। ਇਹ ਰਾਸ਼ੀ ਵਾਲੇ ਲੋਕ ਆਪਣੀ ਲਾਈਫ ਦੇ ਵਿੱਚ ਬਹੁਤ ਹੀ ਕੁਝ ਚੇਂਜ ਕਰਨ ਵਾਲੇ ਹਨ। ਇਸ ਦਾ ਅਸਰ ਇਹਨਾਂ ਰਾਸ਼ੀ ਵਾਲਿਆਂ ਜਾਤਕਾਂ ਨੂੰ ਆਗਾਮੀ ਸਮੇਂ ਵਿੱਚ ਦੇਖਣ ਨੂੰ ਮਿਲੇਗਾ। ਪਰਿਵਾਰਕ ਦੇ ਨਾਲ ਤੁਹਾਡੀ ਇਹ ਮਹੀਨਾ ਬਹੁਤ ਹੀ ਚੰਗਾ ਬਤੀਤ ਹੋਣ ਵਾਲਾ ਹੈ। ਇਸ ਮਹੀਨੇ ਤੁਸੀਂ ਆਪਣੇ ਪਰਿਵਾਰ ਦੇ ਨਾਲ ਫੁੱਲ ਇੰਜੋਏ ਕਰ ਸਕਦੇ ਹੋ, ਜਿਸ ਦੇ ਕਾਰਨ ਤੁਹਾਨੂੰ ਮਾਨਸਿਕ ਪਰੇਸ਼ਾਨੀ ਤੋਂ ਛੁਟਕਾਰਾ ਮਿਲੇਗਾ। ਪਰ ਸਤੰਬਰ ਮਹੀਨੇ ਦੇ 2 ਹਫ਼ਤੇ ਬੀਤ ਜਾਣ ਤੋਂ ਬਾਅਦ ਤੁਹਾਨੂੰ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਿਵੇਂ ਕਿ ਮਤਲਬ ਸਤੰਬਰ ਮਹੀਨੇ ਵਿੱਚ 15 ਦਿਨਾਂ ਤੋਂ ਬਾਅਦ ਆਰਥਿਕ ਸਮਾਜਿਕ ਸਮੱਸਿਆਵਾਂ ਦੀ ਚੱਲਦੇ ਹੋਏ ਕੁਝ ਪਰੇਸ਼ਾਨੀ ਦਾ ਮਹਿਸੂਸ ਹੋਣਗੀਆਂ। ਪਰਿਵਾਰਕ ਦੇ ਵਿੱਚ ਤੁਹਾਡਾ ਭਰਾ ਭਤੀਜੇ ਨਾਲ ਮਤਭੇਦ ਵਧਣ ਦੇ ਚਾਂਸ ਬਣ ਰਹਿਣ ਵਾਲੇ ਹਨ। ਉਹ ਜੇਕਰ ਇਹੀ ਰਾਸ਼ੀ ਵਾਲੇ ਜਾਤਕ ਗਰੀਬਾਂ ਦੇ ਵਿੱਚ ਕੋਈ ਵੀ ਵਸਤੂ ਦਾਨ ਕਰਨ ਦੀ, ਤਾਂ ਇਹਨਾਂ ਦਾ ਪਰਿਵਾਰਕ ਮਤਭੇਦ ਖਤਮ ਹੋ ਜਾਵੇਗਾ ਅਤੇ ਆਪਸੀ ਪਿਆਰ ਵਧਣਾ ਸ਼ੁਰੂ ਹੋ ਜਾਵੇਗਾ। ਕੁੰਭ ਰਾਸ਼ੀ ਵਾਲੇ ਲੋਕਾਂ ਦੇ ਸਤੰਬਰ ਮਹੀਨੇ ਵਿੱਚ ਕੁਝ ਮੁਸ਼ਕਲਾਂ ਜ਼ਰੂਰ ਆਉਣਗੀਆਂ, ਪਰ ਉਹਨਾਂ ਦਾ ਹੱਲ ਜਲਦੀ ਹੀ ਇਹਨਾਂ ਦੀ ਚੰਗੀ ਸੋਚ ਦੇ ਨਾਲ ਨਿਕਲਣ ਵਾਲਾ ਹੈ। ਇਸ ਲਈ ਇਹਨਾਂ ਲੋਕਾਂ ਨੂੰ ਜ਼ਿਆਦਾ ਪਰੇਸ਼ਾਨ ਰਹਿਣ ਦੀ ਲੋੜ ਬਿਲਕੁਲ ਵੀ ਨਹੀਂ ਹੈ। ਅਤੇ ਇਹ ਦੋ ਰਾਸ਼ੀਆਂ ਬਾਰੇ ਆਪਾਂ ਗੱਲ ਕਰ ਲਈਏ, ਕੁੰਭ ਅਤੇ ਤੁਲਾ ਬਾਰੇ। ਹੁਣ ਆਪਾਂ ਮਰਕ ਰਾਸ਼ੀ, ਜਿਹੜੇ ਮਰਕ ਰਾਸ਼ੀ ਦੇ ਲੋਕ ਨੇ, ਉਹ ਕਿਸ ਤਰ੍ਹਾਂ ਦਾ ਮਹੀਨਾ ਰਹੇਗਾ, ਇਹ ਆਪਾਂ ਗੱਲ ਕਰਦੇ ਹਾਂ। ਇਹ ਰਾਸ਼ੀ ਵਾਲੇ ਲੋਕ ਸਤੰਬਰ ਦੇ ਮਹੀਨੇ ਵਿੱਚ ਬਹੁਤ ਹੀ ਜ਼ਿਆਦਾ ਤਰੱਕੀ ਕਰਨ ਵਾਲੇ ਹਨ। ਇਹਨਾਂ ਲੋਕਾਂ ਦੇ ਤਰੱਕੀ ਦੇ ਰਾਹ ਵਿੱਚ ਜੋ ਵੀ ਰੁਕਾਵਟਾਂ ਬਹੁਤ ਚਿਰਾਂ ਤੋਂ ਬਣੀਆਂ ਹੋਈਆਂ ਹਨ, ਉਹ ਪੂਰੀ ਤਰ੍ਹਾਂ ਖਤਮ ਹੋਣ ਵਾਲੀਆਂ ਹਨ, ਜਿਸ ਦੇ ਕਾਰਨ ਇਹਨਾਂ ਨੂੰ ਵੱਡਾ ਧਨ ਲਾਭ ਪ੍ਰਾਪਤ ਹੋਣ ਵਾਲਾ ਹੈ। ਸਤੰਬਰ ਦੇ ਮਹੀਨੇ ਵਿੱਚ ਇਹਨਾਂ ਲੋਕਾਂ ਦੇ ਬੱਚਿਆਂ ਨੂੰ ਸਫਲਤਾ ਦਾ 4 ਗੁਣਾ ਜ਼ਿਆਦਾ ਫਲ ਪ੍ਰਾਪਤ ਹੋਣ ਵਾਲਾ ਹੈ। ਪਰ ਸਤੰਬਰ ਦਾ ਲਾਸਟ ਹਫ਼ਤਾ ਇਹਨਾਂ ਮਰਕ ਰਾਸ਼ੀ ਵਾਲਿਆਂ ਲਈ ਭਾਰੀ ਹੋ ਸਕਦਾ ਹੈ। ਇਸ ਲਈ ਸਤੰਬਰ ਦੇ ਲਾਸਟ ਮਹੀਨੇ ਇਹਨਾਂ ਲੋਕਾਂ ਨੂੰ ਥੋੜ੍ਹਾ ਸੁਚੇਤ ਜ਼ਰੂਰ ਰਹਿਣਾ ਹੋਵੇਗਾ।
ਜੇਕਰ ਇਹ ਲੋਕ ਗਰੀਬਾਂ ਲੋਕਾਂ ਦੇ ਵਿੱਚ ਕੁਝ ਚੀਜ਼ਾਂ ਦਾਨ ਕਰ ਦਿੰਦੇ ਹਨ ਤਾਂ ਇਹਨਾਂ ਲੋਕਾਂ ਦੇ ਜੀਵਨ ਵਿੱਚ ਖੁਸ਼ਹਾਲੀਆਂ ਆ ਸਕਦੀਆਂ ਹੈ ਅਤੇ ਦੁੱਖਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਇਸ ਲਈ ਇਹ ਲੋਕ ਦਾਨ ਪੁੰਨ ਕਰਨ ਦੀ ਇੱਛਾ ਜ਼ਰੂਰ ਬਣਾਈ ਰੱਖਣ। ਸਿੰਘ ਰਾਸ਼ੀ ਆਪਣੇ ਕੋਲ ਲਾਸਟ ਰਾਸ਼ੀ ਹੈ ਸਿੰਘ। ਇਹ ਰਾਸ਼ੀ ਵਾਲੇ ਲੋਕ ਜਾਤਕ ਸਤੰਬਰ ਦੇ ਮਹੀਨੇ ਵਿੱਚ ਕੋਈ ਵੀ ਸੂਬੀ ਯਾਤਰਾ ਜ਼ਰੂਰ ਕਰ ਸਕਦੇ ਹਨ ਅਤੇ ਉਹ ਯਾਤਰਾ ਇਹਨਾਂ ਦੀ ਸਫਲ ਰਹਿਣ ਵਾਲੀ ਹੈ। ਆਉਣ ਵਾਲੇ ਸਮੇਂ ਵਿੱਚ ਇਹਨਾਂ ਦੀ ਸੰਤਾਨ ਆਪਣੇ ਮਾਤਾ ਪਿਤਾ ਨਾਲ ਨਾਮ ਰੌਸ਼ਨ ਜ਼ਰੂਰ ਕਰ ਸਕਦੀ ਹੈ। ਸਤੰਬਰ ਦਾ ਮਹੀਨਾ ਪੂਰੇ 2024 ਵਿੱਚ ਇਹਨਾਂ ਲੋਕਾਂ ਲਈ ਬਿਹਤਰ ਰਹਿਣ ਵਾਲਾ ਹੈ। ਜੇਕਰ ਇਹ ਲੋਕ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਨ ਤਾਂ ਉਸ ਕੰਮ ਵਿੱਚ ਧਨ ਦੀ ਸੰਪਤੀ ਦੀ ਵਧੇਰੇ ਪ੍ਰਾਪਤੀ ਹੋਣ ਵਾਲੀ ਹੈ, ਜਿਸ ਦੇ ਕਾਰਨ ਇਹਨਾਂ ਦੀ ਜ਼ਿੰਦਗੀ ਵਿੱਚ ਬਦਲਾਵ ਦੇਖਣ ਨੂੰ ਜ਼ਰੂਰ ਮਿਲੇਗਾ। ਪੰਜਵੀਂ ਮਥੀਨ ਰਾਸ਼ੀ ਵਾਲੇ ਲੋਕ ਜਿਹੜੇ ਨੇ, ਇਹ ਰਾਸ਼ੀ ਵਾਲੇ ਲੋਕਾਂ ਨੂੰ ਸਤੰਬਰ ਮਹੀਨੇ ਵਿੱਚ ਥੋੜ੍ਹਾ ਦੁੱਖਾਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ ਹੈ, ਕਿਉਂਕਿ ਇਹਨਾਂ ਉੱਤੇ ਸ਼ੁੱਕਰ ਅਤੇ ਮੰਗਲ ਗ੍ਰਹਿ ਦਾ ਡੂੰਘਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦੀ ਵਜ੍ਹਾ ਕਾਰਨ ਇਹਨਾਂ ਨੂੰ ਕੁਝ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ। ਪਰ ਜੇਕਰ ਇਹ ਲੋਕ ਮੰਗਲਵਾਰ ਅਤੇ ਸ਼ੁੱਕਰਵਾਰ ਦੇ ਦਿਨ ਹਰੇ ਅਤੇ ਪੀਲੇ ਰੰਗ ਦੇ ਕੱਪੜੇ ਦਾਨ ਵਿੱਚ ਭੇਟ ਕਰਦੇ ਹਨ ਤਾਂ ਇਹਨਾਂ ਦੇ ਇਹ ਗ੍ਰਹਿ ਟਲ ਸਕਦੇ ਹਨ ਅਤੇ ਇਹ ਆਪਣੇ ਸਤੰਬਰ ਦਾ ਮਹੀਨਾ ਫਿਰ ਖੁਸ਼ੀ ਨਾਲ ਜ਼ਰੂਰ ਬਤੀਤ ਕਰ ਸਕਦੇ ਹਨ। ਦੋਸਤੋ, ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਜਿਹੜਾ ਵੀ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਮਾਤਾ ਲਕਸ਼ਮੀ ਉਹਨਾਂ ਦੀ ਹਰ ਮਨੋਕਾਮਨਾ ਇੱਕ ਜ਼ਰੂਰ ਪੂਰੀ ਕਰੇਗੀ। ਅਤੇ ਕਮੈਂਟ ਬਾਕਸ ਵਿੱਚ ਜੈ ਦੇਵੀ ਲਕਸ਼ਮੀ ਮਾਂ ਜਾਂ ਜੋ ਵੀ ਤੁਹਾਡਾ ਗੁਰੂ ਹੈ ਉਹਨਾਂ ਬਾਰੇ ਜ਼ਰੂਰ ਲਿਖਣਾ, ਵਾਹਿਗੁਰੂ ਸਤਿਨਾਮ ਲਿਖਣਾ ਬਿਲਕੁਲ ਨਾ ਭੁੱਲਣਾ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਤੇ ਇਸ ਜਾਣਕਾਰੀ ਜੇ ਵਧੀਆ ਲੱਗੀ ਹੈ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਆਪਦੇ ਭੈਣ ਭਰਾ ਨੂੰ, ਮਾਂ ਪਿਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਕਿਸ ਤਰ੍ਹਾਂ ਤੁਸੀਂ ਆਪਦਾ ਕੋਈ ਕੰਮ ਸ਼ੁਰੂ ਕਰਨਾ ਉਹ ਵੀ ਜ਼ਰੂਰ ਇਹ ਇੱਕ ਵਾਰੀ ਰਾਸ਼ੀਆਂ ਦੇਖ ਲੈਣ। ਧੰਨਵਾਦ।